ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਆਪ ਜੀ ਪ੍ਰਾਪਤ ਕਰ ਰਹੇ ਹੋ ਪਾਵਨ ਅੰਮ੍ਰਿਤ ਵੇਲੇ ਦੇ ਸਮੇਂ ਨੂੰ ਸਾਂਭ ਕਰਕੇ। ਸਾਧ ਸੰਗਤ ਜੀ, ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਗੁਰੂ ਦੀ ਆਗਿਆ ਅਨੁਸਾਰ ਸਿੱਖ ਉੱਠਦਾ ਏ, ਗੁਰੂ ਦੀ ਆਗਿਆ ਅਨੁਸਾਰ ਕੋਈ ਵੀ ਕਾਰਜ ਕਰਦਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਏ। ਇਹਦਾ ਮਤਲਬ ਹੈ ਤੁਸੀਂ ਇਕੱਲੇ ਗੁਰੂ ਦੇ ਸਿੱਖ ਅਖਵਾਉਂਦੇ ਹੋ, ਬਾਕੀ ਦੁਨੀਆ ਦੇ ਵਿੱਚ ਲੋਕ ਨੇ ਕਿ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਆ ਜੀ ਰਾਤ ਸੌਂ ਕੇ ਗਵਾ ਲਈ, ਦਿਨ ਖਾ ਕੇ ਗਵਾ ਲਿਆ, ਤੇ ਹੀਰੇ ਜਿਹੜਾ ਜਨਮ ਆ, ਜਿਹੜਾ ਪ੍ਰਮਾਤਮਾ ਨੇ ਹੀਰੇ ਵਰਗਾ ਜਨਮ ਦਿੱਤਾ, ਤੇ ਉਹ ਕੌਡੀਆਂ ਦੇ ਭਾਅ ਜਿਹੜਾ ਗਵਾ ਰਿਹਾ। ਫਿਰ ਕੀ ਕਹਿੰਦੇ ਆ, ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੇ ਪਛਤਾਏ। ਕਹਿੰਦੇ ਆ ਜਦੋਂ ਨਾਮ ਜਪਣ ਦਾ ਸਮਾਂ ਲੰਘ ਜਾਂਦਾ ਏ, ਫਿਰ ਜਦੋਂ ਕਾਲ ਦਾ ਠੇਂਗਾ ਸਿਰ ਤੇ ਵੱਜਦਾ ਏ, ਡੰਡਾ ਵੱਜਦਾ ਏ ਕਾਲ ਦਾ ਸਿਰ ਦਾ ਆਣ ਕੇ, ਫੇਰ ਚੇਤੇ ਆਉਂਦਾ ਹੈ ਕਿ ਨਾਮ ਵੀ ਜਪਣਾ ਸੀ, ਪਰ ਉਦੋਂ ਸਮਾਂ ਜਿਹੜਾ ਹੱਥੋਂ ਖਿਸਕ ਜਾਂਦਾ, ਉਹ ਸਮਾਂ ਲੰਘ ਜਾਂਦਾ ਏ। ਤੇ ਆਪ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਸਤਸੰਗ ਦੀਆਂ ਘੜੀਆਂ ਦੇ ਵਿੱਚ ਜੁੜੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੇ ਨਾਲ ਜੁੜੇ ਹੋ, ਤੁਸੀਂ ਗੁਰ ਸਤਿਗੁਰ ਕੇ ਸਿੱਖ ਅਖਾ ਰਹੇ ਹੋ। ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਤੁਹਾਡੇ ਸਿਰ ਤੇ ਮਿਹਰਾਂ ਭਰਿਆ ਗੁਰੂ ਸਾਹਿਬ ਹੱਥ ਰੱਖਣ, ਤੁਸੀਂ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਕਰੋ ਤੇ ਅੰਮ੍ਰਿਤ ਦੇ ਵਿਚਾਰ ਨਾਲ ਜੁੜੇ ਰਹੋ। ਸੋ ਆਓ ਸਾਧ ਸੰਗਤ ਜੀ ਜੁੜੇ ਹੋ, ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਮਨ ਅਤੇ ਧਨ ਨੂੰ ਗੁਰੂ ਦੇ ਨਾਲ ਪੱਕਾ ਜੋੜੀ ਰੱਖਣ। ਸੋ ਵਿਚਾਰ ਦੇ ਨਾਲ ਜੁੜੀਏ, ਗੁਰੂ ਸਾਹਿਬ ਕਿਰਪਾ ਕਰਨ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਛੇ ਸੌ ਇਕਵੰਜਾ ਅੰਗ ਤੇ ਸੁਸ਼ੋਭਿਤ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਸ਼ਲੋਕ ਰੂਪ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਨੇ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਬਸਾਏ। ਕਹਿੰਦੇ ਜੀ ਗੁਰੂ ਸਾਹਿਬ ਜੀ ਨੇ ਦੋ ਥੰਮ ਸੰਸਾਰ ਵਿੱਚ ਪ੍ਰਗਟ ਕੀਤੇ ਨੇ, ਇੱਕ ਸੇਵਾ ਇੱਕ ਸਿਮਰਨ। ਜਿਹੜਾ ਸੇਵਾ ਤੇ ਸਿਮਰਨ ਵਿੱਚ ਮਨ ਲਾਉਂਦਾ ਹੈ, ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਹ ਦਰਗਾਹ ਦੇ ਵਿੱਚ ਪ੍ਰਵਾਨ ਨੇ। ਉਹ ਸੱਚਖੰਡ ਵਿੱਚ ਜਦੋਂ ਜਾਣਗੇ ਉਹਨਾਂ ਦੀ ਇੱਥੇ ਵੀ ਜੈ ਜੈਕਾਰ ਤੇ ਉਸ ਸੰਸਾਰ ਵਿੱਚ ਵੀ ਜੈ ਜੈਕਾਰ, ਕਿਉਂਕਿ ਜਨ ਪਰ ਉਪਕਾਰੀ ਆਏ। ਕੋਈ ਵਿਰਲੇ ਆ ਜਿਹੜੇ ਪਰਉਪਕਾਰ ਕਰਨ ਲਈ ਇਸ ਸੰਸਾਰ ਤੇ ਆਉਂਦੇ ਨੇ, ਆਪਣਾ ਮੂਲ ਪਛਾਣਦੇ ਨੇ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਇਹ ਮਨ ਨੂੰ ਕਿਹਾ ਗਿਆ ਕਿ ਤੂੰ ਆਪਣੇ ਮੂਲ ਦੇ ਨਾਲ ਜੁੜ, ਨਾਮ ਦੇ ਨਾਲ ਜੁੜ, ਸੇਵਾ ਦੇ ਨਾਲ ਜੁੜ, ਸਿਮਰਨ ਦੇ ਨਾਲ ਜੁੜ। ਕਹਿੰਦੇ ਆ ਜੀ ਜਿਹੜਾ ਗੁਰੂ ਦੀ ਸੇਵਾ ਕਰਦਾ ਏ ਉਹਨੂੰ ਸੁੱਖ ਮਿਲਦਾ ਏ, ਦੁੱਖ ਉਹਦੇ ਲਾਗੇ ਨਹੀਂ ਲੱਗਦਾ, ਜੰਮਣ ਮਰਨਾ ਖਤਮ ਹੋ ਜਾਂਦਾ ਏ। ਤੇ ਜਿਹੜਾ ਕਾਲੇ ਕਾ ਕ੍ਰਿਸ਼ਨ ਵਸਾਏ, ਭਾਵ ਕਾਲ ਰੂਪੀ ਜਿਹੜਾ ਜਮਦੂਤ ਆ ਉਹ ਲਾਗੇ ਨਹੀਂ ਲੱਗਦਾ, ਉਹ ਦੂਰ ਰਹਿੰਦਾ ਹੈ। ਕਿਉਂਕਿ ਨਾ ਹੋਣ ਹੈ ਤੂੰ ਨਹੀਂ ਛੁੱਟੇ ਨਿਕਟ ਨਿਕਟ ਨਾ ਜਾਇਓ ਦੂਤ। ਕਹਿੰਦੇ ਭਰਾਵਾ ਜਿੱਥੇ ਪਰਮਾਤਮਾ ਬਾਬੇ ਨਾਨਕ ਦਾ ਨਾਮ ਜਪਿਆ ਜਾਂਦਾ ਹੋਵੇ ਨਾ, ਉੱਥੇ ਨਾ ਜਾਇਆ ਕਰੋ, ਤੁਹਾਨੂੰ ਮੁੜ ਕੇ ਉਹਨਾਂ ਨੇ ਸਤ ਸੰਗਤ ਵਿੱਚ ਲਾ ਲੈਣਾ। ਇਹ ਜਮਦੂਤਾਂ ਦੀਆਂ ਗੱਲਾਂ ਨੇ, ਕਿਉਂਕਿ ਜਿਹੜਾ ਗੁਰੂ ਦੀ ਨਾ ਗੁਰੂ ਨਾਨਕ ਦੀ ਸੰਗਤ ਵਿੱਚ ਜੁੜਿਆ ਹੋਏਗਾ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਵਿੱਚ ਜੁੜਿਆ ਹੋਏਗਾ, ਉਹਨੂੰ ਨਾ ਮੌਤ ਦਾ ਡਰ, ਨਾ ਉਹਨੂੰ ਕਿਸੇ ਹੋਰ ਦਾ ਡਰ, ਉਹਨੂੰ ਬਸ ਆਪਣੇ ਗੁਰੂ ਦਾ ਹੀ ਭੈ ਰਹਿੰਦਾ ਹੈ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਹਰ ਸੇਤੀ ਮਨ ਰਵ ਰਹਿਆ ਸੱਚੇ ਰਹਿਆ ਸਮਾਏ। ਜਿਹੜਾ ਸੱਚੇ ਨਾਲ ਮਨ ਜੋੜ ਲੈਂਦਾ ਏ, ਉਹਦਾ ਜਿਹੜਾ ਮਨ ਤਨ ਧਨ ਏ ਸਾਰਾ ਪਰਮਾਤਮਾ ਦੇ ਨਾਲ ਇੱਕ ਮੇਲ ਹੋ ਜਾਂਦਾ ਏ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਭਾਈ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਹੇ ਸਾਧੂ ਜਨੋ, ਮੈਂ ਬਲਿਹਾਰ ਜਾਂਦਾ ਹਾਂ ਉਹਨਾਂ ਕੋਲੋਂ ਜਿਹੜੇ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਨੇ, ਜੋ ਚੱਲਣ ਸਤਿਗੁਰ ਭਾਈ। ਕਿ ਜਿਵੇਂ ਗੁਰੂ ਜੀ ਬਖਸ਼ਿਸ਼ ਕਰਦੇ ਨੇ ਉਸੇ ਤਰ੍ਹਾਂ ਹੀ ਉਹ ਕਾਰਜ ਕਰਦੇ ਨੇ। ਮਹੱਲਾ ਤੀਜਾ, ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਫੇਰ ਬਖਸ਼ਿਸ਼ ਕਰਦੇ ਨੇ, ਬਿਨ ਸ਼ਬਦੇ ਸੁਧ ਨ ਹੋਵੇ ਜੇ ਅਨੇਕ ਕਰੇ ਸ਼ਿੰਗਾਰ। ਕਹਿੰਦੇ ਜੀ ਬਿਨਾਂ ਸ਼ਬਦ ਤੋਂ ਜਿਹੜੀ ਆਤਮਾ ਉਹ ਕਦੀ ਸ਼ੁੱਧ ਨਹੀਂ ਹੋ ਸਕਦੀ, ਭਾਵੇਂ ਸੀਸੇ ਗਾੜੀ ਵੀਰ ਪੱਗ ਜਿੰਨੀ ਮਰਜ਼ੀ ਸਵਾਰੀ ਜਾਵੇ, ਭਾਵੇਂ ਭੈਣ ਆਪਣੇ ਚਿਹਰੇ ਨੂੰ ਜਿੰਨਾ ਮਰਜ਼ੀ ਕੋਈ ਲਾਲੀ ਪੁੱਟ ਜੋ ਮਰਜ਼ੀ ਕੁਛ ਲਾਈ ਜਾਵੇ, ਮੇਕਅਪ ਕਰੀ ਜਾਵੇ, ਪਰ ਜਿੰਨਾ ਚਿਰ ਹਿਰਦੇ ਅੰਦਰ ਸ਼ਬਦ ਨਹੀਂ, ਓਨਾ ਚਿਰ ਤੇਰੀ ਇਸ ਸੰਸਾਰ ਵਿੱਚ ਕੋਈ ਸ਼ੁੱਧ ਬੁੱਧ ਨਹੀਂ। ਕਿਉਂਕਿ ਜਿਹੜਾ ਸ਼ਬਦ ਆ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਜੋ ਖੋਜੇ ਸੋ ਪਾਵੇ। ਜਿਹੜਾ ਵੀ ਪ੍ਰਮਾਤਮਾ ਦੇ ਸ਼ਬਦ ਨੂੰ ਖੋਜੇਗਾ ਸੋ ਹੀ ਪਾਵੇਗਾ। ਫਿਰ ਕੀ ਸਾਰ ਨਾ ਜਾਣਈ ਦੂਜੇ ਭਾਏ ਪਿਆਰ। ਕਿ ਜਿਵੇਂ ਅੱਜ ਕੱਲ੍ਹ ਧਰਮ ਬਦਲ ਲੈਂਦੇ ਆ ਨਾ, ਕਿ ਮਾੜਾ ਜਿਹਾ ਕੋਈ ਕੋਈ ਚੰਗਾ ਕੰਮ ਕਰ ਦਿੰਦਾ ਤੇ ਕਹਿੰਦੇ ਆ ਚਲੋ ਛੱਡੋ ਪਰਾਂ, ਸਿੱਖ ਧਰਮ ਵਿੱਚ ਸਾਡਾ ਕਿਹੜਾ ਕਿਸੇ ਕੰਪਨੀ ਕਮੇਟੀ ਨੇ ਸਾਡਾ ਭਲਾ ਕੀਤਾ, ਸਾਨੂੰ ਤੇ ਸਗੋਂ ਚੰਗੇ ਪਾਸੇ ਲਾਇਆ, ਸਾਡੇ ਬੱਚੇ ਪੜ੍ਹਨ ਲਾ ਤੇ ਸਾਡਾ ਚੰਗਾ ਹੋ ਗਿਆ, ਹੈ ਨਾ ਜੀ। ਮਿੰਟ ਲਾਉਂਦੇ ਨੇ ਅਗਲੇ ਪੀ ਕੇ ਜਲ ਜਾ, ਚਲੋ ਜੀ ਅੱਜ ਤੋਂ ਬਾਅਦ ਸਿੱਖ ਧਰਮ ਦੇ ਵਿੱਚੋਂ ਬਾਹਰ, ਅੱਜ ਤੋਂ ਬਾਅਦ ਜਿਹੜਾ ਵਾ ਗੁਰੂ ਸਾਹਿਬ ਦੀ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਜ਼ਹਿਰ ਮੰਨਣਾ ਹੈ, ਜਾਂ ਕੋਈ ਵੀ ਜਿਹੜਾ ਪ੍ਰਸ਼ਾਦ ਹੈ ਉਹਨੂੰ ਜ਼ਹਿਰ ਮੰਨਣਾ ਹੈ। ਕਿਉਂਕਿ ਇੱਕ ਪਾਸਟਰ ਹੀ ਉਹ ਦੱਸ ਰਿਹਾ ਸੀ ਆਪਦੇ ਵਲੌਗ ਵਿੱਚ, ਕਿ ਬਾਈਬਲ ਦੇ ਇੰਨੇ ਅਧਿਆਏ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਗੁਰੂ ਸਾਹਿਬ ਦਾ ਪ੍ਰਸ਼ਾਦ ਹੈ ਉਹ ਜ਼ਹਿਰ ਆ। ਤੇ ਮੈਂ ਹੁਣ ਕਿਉਂ ਛਕਣ ਦਾ, ਜਦੋਂ ਹੁਣ ਪਾਣੀ ਦੇ ਵਿੱਚ ਡੁੱਬੇ ਨਾ, ਤੇ ਹੁਣ ਉਹ ਵੀ ਸਾਰੇ ਜਾ ਕੇ ਉੱਥੇ ਰੋਟੀਆਂ ਖਾਣ ਦੇ, ਪ੍ਰਸ਼ਾਦਾ ਛਕਣ ਦਾ। ਤੇ ਉੱਥੇ ਸਿੱਖਾਂ ਨੇ ਇਹ ਵੀ ਗੱਲ ਕੀਤੀ, ਭਾਊ ਸਾਡਾ ਤੇ ਪ੍ਰਸ਼ਾਦਾ ਜ਼ਹਿਰ ਆ, ਐਵੇਂ ਤੁਹਾਡਾ ਪਰਮੇਸ਼ਰ ਮੁੜ ਕੇ ਤੁਹਾਡਾ ਮਾੜਾ ਸੋਚੂ। ਆਂਦਾ ਛੱਡ ਭਰਾ ਪਰਾਂ, ਜਾਨ ਨੀ ਚੰਗੀ, ਜਾਨ ਨੀ ਬਚਾਉਣੀ ਆਪਦੀ, ਪ੍ਰਸ਼ਾਦੇ ਦਾ ਕੀ ਆ, ਜ਼ਹਿਰ ਦਾ ਕੀ ਆ, ਹੁਣ ਤੇ ਸਾਨੂੰ ਕੋਈ ਜ਼ਹਿਰ ਵੀ ਦੇ ਦੇ ਉਹ ਵੀ ਖਾ ਲਾਂਗੇ। ਬਸ ਜਦੋਂ ਇਹ ਜਣ ਪੈਂਦੀਆਂ ਨਾ, ਉਦੋਂ ਇਹਨਾਂ ਨੂੰ ਚੇਤਾ ਆਉਂਦਾ ਵੀ ਜਿਹੜੀਆਂ ਚੀਜ਼ਾਂ ਬਾਰੇ ਅਸੀਂ ਕੂੜ ਪ੍ਰਚਾਰ ਕਰ ਰਹੇ ਹਾਂ ਨਾ, ਉਹ ਬਾਬੇ ਨਾਨਕ ਨੇ ਆਪੇ ਤੁਹਾਡੇ ਤੋਂ ਸਹੀ ਤਰ੍ਹਾਂ ਕਰਾ ਲੈਣਾ ਮੁੜ ਕੇ ਪ੍ਰਚਾਰ। ਜਿਹੜੇ ਕਹਿੰਦੇ ਨਾ ਵੀ ਇਹ ਜ਼ਹਿਰ ਆ, ਇਹ ਜ਼ਹਿਰ ਦੇ ਨਾਲ ਜਿਹੜਾ ਵਾ ਵੀ ਸਾਡੇ ਜਿਹੜੇ ਤੁਸੀਂ ਹੁਣ ਬਾਹਰ ਆ ਚੁੱਕੇ ਇਸ ਇਤਿਹਾਸ ਵਿੱਚੋਂ, ਤੇ ਤੁਹਾਨੂੰ ਫੇਰ ਉਹਦੇ ਵਿੱਚ ਲੈ ਜਾਣਾ, ਤੇ ਉਹੀ ਮੁੜ ਕੇ ਉੱਥੇ ਲੈਣਾ ਉਹਦੇ ਵਿੱਚ ਲੱਗੇ ਕਿ ਸਾਨੂੰ ਵੀ ਜਿਹੜੇ ਦੋ ਪ੍ਰਸ਼ਾਦੇ ਦੇ ਜਾਓ, ਸਾਨੂੰ ਵੀ ਦਾਲ ਪਾ ਜਾਓ, ਸਾਨੂੰ ਵੀ ਸਬਜ਼ੀ ਪਾ ਜਾਓ, ਕਿਉਂਕਿ ਇਹ ਬਾਬੇ ਨਾਨਕ ਦਾ ਲੰਗਰ ਆ, ਸਾਰਿਆਂ ਲਈ ਇੱਕ ਪ੍ਰਕਾਰ ਆ। ਇਹ ਤੇ ਹੋਣਾ ਚਾਰ ਕੁ ਪਾਸਟਰਾਂ ਨੇ ਉੱਠ ਕੇ ਜਿਹੜਾ ਰੌਲਾ ਪਾਤਾ ਕਿ ਇਹ ਜਿਹੜਾ ਗੁਰੂ ਘਰ ਦਾ ਲੰਗਰ ਆ, ਜਿਹੜਾ ਪ੍ਰਸ਼ਾਦ ਆ, ਉਹ ਜ਼ਹਿਰ ਹੁੰਦਾ ਹੈ। ਨਹੀਂ ਸਾਧ ਸੰਗਤ, ਇਹ ਤੇ ਪ੍ਰਸ਼ਾਦ ਆ ਅੰਮ੍ਰਿਤ ਦਾ, ਪ੍ਰਮਾਤਮਾ ਦਾ, ਕਿਉਂਕਿ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਕਿ ਇਹ ਜਿਹੜਾ ਥਾਲ ਗੁਰੂ ਸਾਹਿਬ ਗਾੜੀ ਰੋਜ਼ ਸੱਜਦਾ ਏ, ਇਹ ਕਦੇ ਵੀ ਕਿਸੇ ਲਈ ਜ਼ਹਿਰ ਨਹੀਂ ਹੋ ਸਕਦਾ। ਇਹ ਸਦਾ ਪਰਮਾਤਮਾ ਦਾ ਸਤ ਸੰਤੋਖ ਤੇ ਦਇਆ ਦੇ ਰੂਪ ਵਿੱਚ ਆਪਾਂ ਨੂੰ ਮਿਲਦਾ ਏ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਸਾਕ ਸੁੱਧ ਸਾਕ ਲਖਣੀ ਨਾਨਕ ਨਾਰੀ ਵਿੱਚ ਕੁਨਾਰ। ਕਿ ਜਿਹਨੂੰ ਕੋਈ ਸ਼ੁੱਧ ਨਹੀਂ, ਜਿਹਨੂੰ ਆਪਣੇ ਆਪ ਦੀ ਸੁੱਧ ਨਹੀਂ, ਕੁਲੱਖਣੀ ਹੈ ਨਾਨਕ ਨਾਰੀ ਵਿੱਚ ਕੁਨਾਰ। ਆਪਣੇ ਪਤੀ ਪਰਮੇਸ਼ਵਰ ਨੂੰ ਛੱਡ ਕੇ ਦੂਜੇ ਧਰੇ ਪਿਆਰ ਭਾਵ ਹੋਰ ਕਿਸੇ ਨਾਲ ਆਪਣਾ ਮੋਹ ਪਾਵੇ, ਉਹ ਕੁਲੱਖਣੀ ਹੈ। ਕਿਉਂਕਿ ਇਸੇ ਤਰ੍ਹਾਂ ਸਾਡਾ ਵੀ ਇਹੋ ਹਾਲ ਹੈ, ਜਿਹੜਾ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਮੋਹ ਪਾਵੇ, ਉਹ ਵੀ ਕੁਨਾਰਾਂ ਵਿੱਚ ਆਉਂਦਾ ਹੈ, ਕੁਲੱਖਣ ਹੈ ਉਹ। ਪੌੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਗੁਰੂ ਸਾਹਿਬ ਕਿਰਪਾ ਕਰੋ, ਰਹਿਮਤ ਕਰੋ, ਆਪਣੀ ਦਇਆ ਕਰੋ ਕਿ ਤੁਹਾਡੀ ਬੋਲੀ ਬੋਲੀਏ, ਤੁਹਾਡੇ ਸ਼ਬਦ ਗਾਇਨ ਕਰੀਏ, ਤੁਹਾਡੀ ਬਾਣੀ ਪੜ੍ਹੀਏ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਗੁਰੂ ਸਾਹਿਬ ਕਿਰਪਾ ਕਰੋ, ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੈ, ਨਾਮ ਨਾ ਵਿਸਰੈ। ਕਿ ਮਹਾਰਾਜ ਰਹਿਮਤਾਂ ਕਰੋ, ਸਦਾ ਤੁਹਾਡਾ ਨਾਮ ਜਿਹੜੇ ਉਚਰਦੇ ਰਹੀਏ, ਜਿਹੜੇ ਨਾਮ ਜਪਦੇ ਨਾਲ ਲਾਹਾ ਮਿਲਦਾ ਏ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬੈਣੀ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਦਿਨ ਰਾਤ ਉਸ ਪ੍ਰਮਾਤਮਾ ਨੂੰ ਜਪਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ, ਵਾਰ-ਵਾਰ ਜਾਨਾ ਹਾਂ। ਕਿਉਂਕਿ ਕੋਈ ਵਿਰਲੇ ਆ ਜਿਹੜੇ ਇਸ ਸੰਸਾਰ ਵਿੱਚ ਨਾਮ ਜਪਣ ਆਉਂਦੇ ਨੇ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾਂ ਨੈਣੀ। ਗੁਰੂ ਸਾਹਿਬ ਕਹਿੰਦੇ ਜਿਹੜੇ ਪ੍ਰਮਾਤਮਾ ਨੂੰ ਯਾਦ ਕਰਦੇ ਨੇ, ਮੈਂ ਉਹਨਾਂ ਨੂੰ ਆਪਦੀਆਂ ਅੱਖਾਂ ਨਾਲ ਖੁਦ ਵੇਖ ਰਿਹਾ।
ਕਿਉਂਕਿ ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾਂ ਨੈਣੀ। ਕਹਿੰਦੇ ਮੈਂ ਦਿਨ ਰਾਤ ਉਹਨਾਂ ਨੂੰ ਵੇਖਦਾ ਹਾਂ ਜਿਹੜੇ ਪਰਮਾਤਮਾ ਦੀ ਸੇਵਾ ਵਿੱਚ ਜੁੜਦੇ ਨੇ, ਜਿਹੜੇ ਕਹਿੰਦੇ ਨੇ ਕਿ ਮਹਾਰਾਜ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਫਿਰ ਮੇਰਾ। ਕਹਿੰਦੇ ਅੱਜ ਜੇ ਆਪਾਂ ਨੂੰ ਮਹਾਰਾਜ ਨੇ ਨੇਤਰ ਦਿੱਤੇ ਇਹ ਵੀ ਪ੍ਰਮਾਤਮਾ ਦੇ ਨੇ, ਜੇ ਮਹਾਰਾਜ ਨੇ ਆਪਾਂ ਨੂੰ ਆਹ ਜੀਭਾ ਦਿੱਤੀ ਇਹ ਵੀ ਪ੍ਰਮਾਤਮਾ ਦੀ ਆ, ਜੇ ਮਹਾਰਾਜ ਨੇ ਆਪਾਂ ਨੂੰ ਇਹ ਕੰਨ ਦਿੱਤੇ ਨੇ, ਸ਼ਰਵਣ ਦਿੱਤੇ ਨੇ, ਹੱਥ ਦਿੱਤੇ, ਪੈਰ ਚੱਲਣ ਨੂੰ ਦਿੱਤੇ ਆ, ਤੇ ਇਹ ਵੀ ਪ੍ਰਮਾਤਮਾ ਦੀ ਬਖਸ਼ਿਸ਼ ਹੈ ਸਾਧ ਸੰਗਤ ਜੀ। ਤੇ ਫਿਰ ਕਹਿੰਦੇ ਨੇ ਕਿ ਸਾਰਾ ਕੁਝ ਜਦੋਂ ਪਰਮਾਤਮਾ ਦਾ, ਤੇ ਫਿਰ ਆਪਾਂ ਪਰਮਾਤਮਾ ਦੀ ਆਗਿਆ ਵਿੱਚ ਰਹਿ ਕੇ ਇਹਨਾਂ ਨੂੰ ਵਰਤੀਏ ਵੀ। ਅੱਗੇ ਬਖਸ਼ਿਸ਼ ਕਰਦੇ ਨੇ, ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਲਿਆ ਸੱਜਣ ਸੈਣੀ। ਕਹਿੰਦੇ ਜੀ ਮੈਂ ਵਾਰ-ਵਾਰ ਜਾਂਦਾ ਹਾਂ ਉਹਨਾਂ ਤੋਂ ਕਿ ਜਿਹੜੇ ਸਾਧੂ ਜਨ ਨੇ, ਜਿਹੜੀ ਸੰਗਤ ਨੇ ਮੈਨੂੰ ਗੁਰੂ ਨਾਲ ਮੋੜੇ, ਮੇਲਿਆ ਵਾ, ਕਿ ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਸੋ ਸਾਧ ਸੰਗਤ ਜੀ, ਇਹ ਸੀ ਅੰਮ੍ਰਿਤ ਵੇਲੇ ਵਿਚਾਰ। ਗੁਰੂ ਅਮਰਦਾਸ ਮਹਾਰਾਜ ਸਾਹਿਬ ਕਿਰਪਾ ਕਰਨ, ਆਪ ਜੀਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਰਹਿਮਤਾਂ ਕਰਨ, ਬਖਸ਼ਿਸ਼ਾਂ ਕਰਨ। ਸੋ ਸਾਧ ਸੰਗਤ ਜੀ, ਆਪਾਂ ਤ੍ਰੈ ਗੁਣ ਵਿਚਾਰ, ਸੂਖਮ ਮਾਇਆ ਵਿਚਾਰ, ਰਜੋ ਗੁਣ, ਤਮੋ ਗੁਣ, ਸਤੋ ਗੁਣ ਦੀ ਜਿਹੜੀ ਆਪਾਂ ਵਿਚਾਰ ਸ਼ੁਰੂ ਕੀਤੀ ਆ। ਅੱਜ ਛੇਵਾਂ ਪਾਠ ਹੈ ਗ੍ਰਹਿਸਤ ਧਰਮ। ਸਾਧ ਸੰਗਤ ਜੀ, ਸਭ ਤੋਂ ਉੱਚ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ ਕਿਹਾ ਵਾ ਕਿ ਨਾਮ ਜਪਣ ਦਾ ਮਤਲਬ ਇਹ ਨਹੀਂ ਕਿ ਆਪਣੇ ਗ੍ਰਹਿਸਤ ਧਰਮ ਨੂੰ ਤਿਆਗ ਦਿਓ। ਨਾਮ ਜਪਣਾ ਏ, ਗੁਰੂ ਦੀ ਸੇਵਾ ਵਿੱਚ ਰਹਿਣਾ ਏ। ਕਈ ਜਿਹੜੇ ਸਾਧੂ ਸੰਤ ਆ ਉਹ ਗ੍ਰਹਿਸਤ ਧਰਮ 'ਚ ਕਈ ਨਹੀਂ ਰਹਿੰਦੇ। ਦੱਸਦੇ ਖੁਦ ਉਸਤਾਦ ਜੀ ਗਿਆਨੀ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਉਹਨਾਂ ਨੇ ਖੁਦ ਜਿਹੜਾ ਵਾਪੀ ਆਪਣਾ ਨਹੀਂ ਕੋਈ ਵਿਆਹ ਕਰਾਇਆ ਤੇ ਉਹਨਾਂ ਨੇ ਸਾਨੂੰ ਆਪਣੇ ਧੀਆਂ ਪੁੱਤਰਾਂ ਵਾਂਗ ਰੱਖ ਕੇ ਜਿਹੜਾ ਵਾ ਵੀ ਬਾਣੇ ਬਾਣੀ ਨਾਲ ਜੋੜ ਕੇ ਤੇ ਤੁਹਾਡੀ ਸੰਗਤਾਂ ਦੀ ਸੇਵਾ ਕਰ ਰਹੇ। ਐਸੀ ਕਿਰਪਾ ਹੈ ਸਾਧੂ ਤੇ। ਫਿਰ ਵੀ ਪਰ ਸਾਧ ਸੰਗਤ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਗ੍ਰਹਿਸਤ ਧਰਮ ਨੂੰ ਸਾਰਿਆਂ ਨੇ ਅਪਣਾਉਣਾ ਹੈ। ਜਿੰਨੇ ਗੁਰੂ ਪੀਰ ਹੋਏ ਨੇ ਸਾਰਿਆਂ ਨੇ ਗ੍ਰਹਿਸਤ ਧਰਮ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਜਪਿਆ ਏ। ਸੋ ਆਪਣਾ ਵੀ ਫਰਜ਼ ਬਣਦਾ ਹੈ ਕਿ ਜਿਨ੍ਹਾਂ ਨੇ ਨਾਮ ਜਪਣਾ ਹੈ, ਪ੍ਰਮਾਤਮਾ ਦੀ ਸੇਵਾ ਵਿੱਚ ਆਪਣਾ ਤਨ ਮਨ ਧਨ ਲਾਉਣਾ ਹੈ, ਉਹਨਾਂ ਨੂੰ ਗ੍ਰਹਿਸਤ ਧਰਮ ਜ਼ਰੂਰ ਧਾਰਨ ਕਰਨਾ ਪੈਣਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਇਹ ਸੀ ਅੱਜ ਦੀ ਵਿਚਾਰ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਰਹਿੰਦੀ ਵਿਚਾਰ ਗੁਰੂ ਸਾਹਿਬ ਆਪ ਸਰਵਣ ਕਰਵਾ ਲੈਣ। ਸੋ ਆਹ ਸੰਗਤਾਂ ਬਖਸ਼ਣ ਯੋਗ, ਅਖੀਰ ਤੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸੋ ਆਓ ਸਾਧ ਸੰਗਤ ਜੀ, ਕੋਈ ਸਮਾਂ ਨਾਮ ਸਿਮਰਨ ਨਾਲ ਜੁੜੀਏ, ਕੋਈ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਰਿਹਾ ਹੈ। ਸੋ ਆਓ ਸਾਰੀ ਸਾਧ ਸੰਗਤ ਲਾਹਾ ਲਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।